ਦੀਪਾ ਤੂੰ ਸਾਡੀ ਧੀਰਤਾ ਮਾਰਤਿਆਂ ਡੰਕਾ ਤੁਸੀਂ ਸੱਚੀ ਹੋਈਏ ਦੱਸ ਤਾਂ ਇਹ ਲਾਛਾ ਜਿਹੜੀਆਂ ਸਾਡੀਆਂ ਧੀਆਂ ਦੇ ਪਿੰਡਾਂ ਤੇ ਨਹੀਂ ਇਹ ਲੋਕ ਲਹਿਰ ਦੇ ਪਿੰਡਾਂ ਤੇ ਆ ਇਹਦੇ ਮਲਮ ਲੌੜੀਆਂ ਜਿਹੜੀ ਉਹ ਲੋਕ ਲਹਿਰ ਦੀਆਂ ਕਾਂ ਦੇ ਲੌੜੀਆਂ ਆਓ ਵੇ ਫੇਰਾ ਕੱਠ ਲੋਹੇ ਦੀ ਲਾਠ ਸਿਰ ਵਿੱਚ ਚਾਲਮ ਦੇ ਮਾਰੀਏ ਉਹ ਜਿਹੜੀਆਂ ਪੂਸਰੀਆਂ ਹੋਈਆਂ ਬੀਬੀਆਂ ਭਾਵੇਂ ਸਾਡੀਆਂ ਧੀਆ ਲੱਗਦੀਆਂ ਪਰ ਧੀਓ ਜਦੋਂ ਤੁਹਾਡੇ ਮਾੜੇ ਦਿਨ ਆਉਂਦੇ ਆ ਨਾ ਉਦੋਂ ਤੁਸੀਂ ਕਾਨੂੰਨ ਚੋਂ ਬਾਹਰ ਜਾਨੀਓ ਇਹਨਾਂ ਕੁੜੀਆਂ ਨੂੰ ਸੁਣਾਉਣੀ ਕਰਤਾ ਆ ਚੰਡਾ ਸਿਓ ਦੱਸ ਕੇ ਗਿਆ ਵੀ ਉਹ ਠਾਰੇਦਾਰ ਤੇ ਪਲਾਸਟਰ ਉਤੋਂ ਦੀਓ ਕਰੀ ਫਿਰਦਾ ਸੀ ਭਰਾਵੋ ਜਦੋਂ ਲੋਕ ਪਲਾਸਟਰ ਕਰਦੇ ਆ ਨਾ ਉਹ ਪਲਾਸਟਰ ਦਾ ਫਿਰ ਦੁੱਖ ਬੜਾ ਲੱਗਦਾ ਐਸਐਸਪੀ ਨਾਨਕ ਸਿੰਘ ਆ ਜਿਹਦੀ ਅਗਵਾਈ ਦੇ ਵਿੱਚ ਹੁਣ ਪਟਿਆਲੇ ਤੁਸੀਂ ਦੇਖਿਆ ਕੀ ਕੁਛ ਹੋਇਆ ਇਹੀ ਨਾਨਕ ਸਿੰਘ ਸਾਨੂੰ ਕਹਿੰਦਾ ਸੀ ਲੋਕ ਲਹਿਰ ਵਾਲਿਆਂ ਨੂੰ ਵੀ ਜੇ ਹੁਣ ਇਹ ਤੂੰ ਬਾਅਦ ਤੁਸੀਂ ਕਹੋਗੇ ਵੀ ਥਾਣੇਦਾਰ ਤੇ ਪਰਚਾ ਦਰਜ ਕਰ ਲਾ ਮੈਂ ਰੋਈ ਸਕਦਾ ਇਹ ਤੂੰ ਬਾਅਦ ਕੁਛ ਨਹੀਂ ਤੇ ਫਿਰ ਹੋਇਆ ਫੈਸਲਾ ਇਹ ਸੀ ਬਈ ਜੈਤੋ ਦੇ 8900 ਦੇ ਇਕੱਠ ਦੇ ਵਿੱਚ ਉਹ ਥਾਣੇਦਾਰ ਨੇ ਮਾਫੀ ਮੰਗੀ ਸੀ ਇਹ ਲੋਕ ਸ਼ਕਤੀ ਦਾ ਝਲਕਾਰਾ ਸੀ ਵੀ ਇੱਕ ਇੰਸਪੈਕਟਰ ਲੋਕਾਂ ਦੇ ਇਕੱਠ ਦੇ ਵਿੱਚ ਮਾਫੀ ਮੰਗ ਕੇ ਖੜਾ ਛੜਾਉਂਦਾ ਭਰਾਓ ਜਦੋਂ ਲੋਕ ਪਲਾਸਟਰ ਕਰਦੇ ਆ ਨਾ ਉਹ ਪਲਾਸਟਰ ਦਾ ਫਿਰ ਦੁੱਖ ਬੜਾ ਲੱਗਦਾ ਸਾਡੀ ਲੋਕ ਲਹਿਰ ਨੇ ਪਲਾਸਟਰ ਕੀਤਾ ਸੀ ਜਦੋਂ ਪਿਆਰਾ ਸਿੰਘਾ ਕਰਪਾਲ ਸਿੰਘ ਵਾਲੇ ਦਾ 1995 ਦੇ ਵਿੱਚ ਇਹ ਜੇ ਪੂਸਰੇ ਹੋਏ ਥਾਣੇਦਾਰ ਨੇ ਕਤਲ ਕੱਢਣ ਲਈ ਕਤਲ ਕਰਤਾ ਸੀ ਤਾਂ ਫਿਰ ਲੋਕ ਲਹਿਰ ਰੁਕੀ ਸੀ ਮਹਿਲ ਕਲਾ ਦੀ ਧਰਤੀ ਤੇ ਸਿਵਿਆਂ ਦੇ ਵਿੱਚੋਂ লাশ ਕੱਢੀ ਸੀ ਪਿਆਰਾ ਸਿੰਘ ਦੀ ਬੇਉਸ਼ ਥਾਣੇਦਾਰ ਤੇ ਪਲਾਸਟਰ ਲਾਇਆ ਸੀ 2 ਸਾਲ ਦੀ ਸਜ਼ਾ ਕਰਾਈ ਸੀ ਜੋ ਜਿੱਥੇ ਆਪ ਵਾਲੀ ਸਰਕਾਰ ਲੋਕ ਲਹਿਰਾਂ ਤੇ ਜ਼ਬਰ ਕਰਦੀ ਆ ਇਹਦੇ ਡੀਐਸਪੀ ਦੇ ਸਾਹਮਣੇ ਆਮ ਆਦਮੀ ਪਾਰਟੀ ਦਾ ਸਰਪੰਚ ਉਹ ਇੱਕ ਹੈ ਇਨਸਪੈਕਟਰ ਤੇ ਗੋਲੀ ਮਾਰਦਾ ਉਹਦੇ ਪਿਸਤੌਲ ਨਾਲ ਮਾਰਦਾ ਕਿਧਰੇ ਆਈ ਵੀ ਬਹਾਦਰ ਪੁਲਿਸ ਛੋਟੀ ਵੀ ਨਹੀਂ ਬੱਜੀ ਉਹਨਾਂ ਦੇ ਕਿਉਂਕਿ ਉਹ ਸਿਆਸਤਦਾਨ ਸੀ ਪਿਛਲੇ 35 40 ਸਾਲ ਦਾ ਜਿਹੜਾ ਤਜਰਬਾ ਸੰਘਰਸ਼ਾਂ ਦਾ ਅੱਖਾਂ ਦੇ ਸਾਹਮਣੇ ਆ ਰਿਹਾ ਸਾਰੀ ਜਿਹੜੀ ਤਸਵੀਰ ਆ ਪਿਛਲੀ ਜਦੋਂ ਜ਼ਬਰ ਹੋਇਆ ਤੇ ਲੋਕਾਂ ਨੇ ਜ਼ਬਰਦਸਤ ਟੱਕਰ ਕਿਵੇਂ ਕੀਤਾ ਇਹ ਇਤਿਹਾਸ ਦੇ ਵਿੱਚ ਪੜੋਇਆ ਪਿਆ ਪਰ ਮੈਨੂੰ ਇਹ ਲੱਗਦਾ ਹੈ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਸਾਡਾ ਨਵਾਂ ਕਾਡਰ ਹੈ ਉਹ ਘੱਟੋ-ਘੱਟ ਇਸ ਗੱਲ ਤੋਂ ਜ਼ਰੂਰ ਜਾਣੂ ਹੋਣਾ ਚਾਹੀਦਾ ਹੈ ਕਿ ਮੈਨੂੰ ਪਹਿਲੀ ਗੱਲ ਇਹ ਲੱਗਦੀ ਹੈ ਤੇ ਬਾਰ-ਬਾਰ ਬੁਲਾ ਰਹੇ ਨੇ ਵੀ ਦੱਸਿਆ ਤੇ ਸੋਸ਼ਲ ਮੀਡੀਆ ਤੇ ਵੀ ਉਸ ਦਿਨ ਤੋਂ ਚੱਲ ਰਿਹਾ ਕਿ ਕਿਵੇਂ ਭੂਸਰੀ ਹੋਈ ਪੁਲਿਸਾਂ ਜੀਦੀ ਲੇਡੀ ਕਾਸਟੇਵਲ ਸਾਡੀ ਧੀ ਬਿੰਦੂ ਨੂੰ ਸੋਟੀਆਂ ਮਾਰਦੀ ਆ ਲਫੇੜੇ ਮਾਰਦੀ ਆ ਸਾਡੀ ਧੀ ਪਿੱਥੋ ਨੂੰ ਪਰਮਜੀਤ ਨੂੰ ਜਲੀਲ ਕਰਦੀ ਆ ਜਿਹੜੀਆਂ ਦੋਨੇ ਸਾਡੀਆਂ ਧੀਆਂ ਅੱਜ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ ਮੈਨੂੰ ਇਹ ਲੱਗਦਾ ਅੱਜ ਸਾਨੂੰ ਇਹ ਦੇਖਣਾ ਪਊਗਾ ਬਈ ਜਿਹੜੀਆਂ ਲਾਛਾਂ ਹਰਿੰਦਰ ਬਿੰਦੂ ਦੇ ਪਿੰਡੇ ਤੇ ਹੋਈਆਂ ਜਾਂ ਜਿਹੜੀਆਂ ਪਰਮਜੀਤ ਪਿੱਥੋ ਦੇ ਜਾਂ ਸਾਡੀਆਂ ਦੂਜੀਆਂ ਧੀਆਂ ਦੇ ਜਿਹੜੀਆਂ ਸਰੀਰ ਤੇ ਲਾਸ਼ਾਂ ਨੇ ਕੀ ਉਹ ਉਹਨਾਂ ਦੇ ਆ ਜਾਂ ਲੋਕ ਲਹਿਰ ਦੇ ਪਿੰਡੇ ਤੇ ਲਾਸ਼ਾਂ ਨੇ ਇਸ ਕੱਲ ਦਾ ਫੈਸਲਾ ਕਰਕੇ ਦੱਸੋ ਮੰਜੋਂ ਵੀ ਇਹ ਲੋਕ ਲਹਿਰ ਦੇ ਲਾਸ਼ਾਂ ਨੇ ਕੋਨਾ ਦੋ ਕੁੜੀਆਂ ਦੇ ਲਾਸ਼ਾਂ ਨੇ ਹੱਥ ਖੜੇ ਕਰਕੇ ਜਵਾਬ ਦਿਓ ਜੇ ਲੋਕ ਲਹਿਰ ਦੇ ਪਿੰਡੇ ਤੇ ਲਾਸ਼ਾਂ ਨੇ ਫਿਰ ਉਹਦਾ ਜਵਾਬ ਸਾਡੀਆਂ ਉਹਨਾਂ ਧੀਆਂ ਨੇ ਨਹੀਂ ਦੇਣਾ ਉਹਦਾ ਜਵਾਬ ਜਿਵੇਂ ਪਹਿਲਾਂ ਸਾਡੇ ਲੋਕ ਸੰਘਰਸ਼ ਦਿੰਦੇ ਆਏ ਨੇ ਤੇ ਅੱਜ ਵੀ ਸਾਡੀ ਜ਼ਿੰਮੇਵਾਰੀ ਬਣਦੀ ਆ ਖਾਸ ਕਰਕੇ ਜਿਹੜਾ ਸਾਡਾ ਯੂਥ ਹੈ ਜਿਹੜਾ 20 ਸਾਲਾਂ ਤੋਂ ਸੰਘਰਸ਼ਾਂ ਦੇ ਵਿੱਚ ਆਇਆ ਹੈ ਉਹਨੂੰ ਪਿਛਲੇ ਸੰਘਰਸ਼ਾਂ ਦੇ ਨਾਲ ਜ਼ਰੂਰ ਜੋੜਾਂਗੇ ਮੈਨੂੰ ਯਾਦ ਆਉਂਦਾ ਪੰਜਾਬ ਦੇ ਨਕਸ਼ੇ ਤੇ ਅੱਜ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਜੀ ਦਾ ਝੂਠਾ ਮੁੱਖ ਮੰਤਰੀ ਜਦੋਂ ਸਰਕਾਰ ਬਣਾਉਂਦਾ ਤਾਂ ਕਹਿੰਦਾ 16 ਜਿਹੜੇ ਮੈਡੀਕਲ ਕਾਲਜ ਨੇ ਉਹ ਪੰਜਾਬ ਦੀ ਧਰਤੀ ਤੇ ਬਣਾਉਗੀ ਆਮ ਆਦਮੀ ਪਾਰਟੀ ਦੀ ਸਰਕਾਰ 16 ਮੈਡੀਕਲ ਕਾਲਜ ਬਣਿਆ ਵੀ ਪੰਜਾਬ ਚ ਕਿੱਥੇ ਦੱਸ ਦਿਓ ਭਰਾਵੋ ਸਾਨੂੰ ਤਾਂ ਦਿਸਿਆ ਨਹੀਂ ਮੈਡੀਕਲ ਕਾਲਜ ਪੰਜਾਬ ਚ ਬਣਿਆ ਕਿਤੇ ਕਿਤੇ ਨਹੀਂ ਬਣਿਆ ਆ ਜਿਹੜਾ ਮਸਤੂਆਣਾ ਸਾਹਿਬ ਬੰਨਣਾ ਸੀ ਆ ਸਾਡੀਆਂ ਸੰਘਰਸ਼ੀਲ ਜਥੇਬੰਦੀਆਂ ਡੇਢ ਸਾਲ ਤੋਂ ਇਹਨਾਂ ਦਾ ਪਿੱਛੇ ਆਪਾਂ ਕਰਦੀਆਂ ਹਵੇ ਤੱਕ ਨਿਉ ਨਹੀਂ ਤਰੀਕ ਤੇ ਇੱਥੇ ਹੀ ਵਸਨੀ ਆ ਮੈਨੂੰ ਲੱਗਦਾ ਆਦਰਸ਼ ਸਕੂਲ ਐਟੜ ਦਾ ਰੋਣਾ ਪਿਆ ਬਈ ਆਦਰਸ਼ ਕਹਿੰਦੇ ਆ ਇਹ ਮੇਰੇ ਪਿੰਡ ਵੀ ਬਣਨ ਲੱਗਿਆ ਸੀ ਦਿੱਤੀ ਸੀ ਅਸੀਂ 12 ਏਕੜ ਜ਼ਮੀਨ ਪਰ ਉਹ ਜਦੋਂ 5 ਸਾਲ ਵਿਹਲੀ ਪਈ ਰਹੀ ਤਾਂ ਮਿੱਤਰੋ ਧੱਕੇ ਨਾਲ ਬਾਹੀ ਆ ਅੱਜ ਫੇਰ ਪੰਚਾਇਤ ਬੋਂਦੀ ਆ ਉਹਨੂੰ ਅੜਾਈਆਂ ਸੀ ਲੱਤਾਈਆਂ ਇਹਨਾਂ ਦੀ ਮੈਨੇਜਮੈਂਟ ਨੇ ਮੂਰੇ ਪਰ ਜਦੋਂ ਲੋਕ ਸ਼ਕਤੀ ਉੱਠ ਖੜੀ ਅੱਜ ਉਹਦੇ 'ਚ ਲੋਕਾਂ ਦੇ ਟਰੈਕਟਰ ਚੱਲਦੇ ਆ 5 ਸਾਲ 6 ਸਾਲ ਹੋ ਗਏ ਇਹ ਲਾਰੇ ਲੱਪੇ ਲਾ ਕੇ ਜਿਹੜਾ ਟਾਈਮ ਪਾਸ ਕਰਦੇ ਹੁੰਦੇ ਆ ਮੈਂ ਇਹਦੀ ਵਿਆਖਿਆ ਨਹੀਂ ਕਰਨੀ ਮੈਂ ਕੱਲਾ ਜਬਰ ਵਾਲੇ ਮੁੱਦੇ ਤੇ ਬੋਲੂਗਾ ਮੇਰਾ ਤਿਆਰਪਾ ਆ ਜਿਹੜੀ ਅੱਜ ਵੀ ਬੀਬੀ ਫੜੀ ਗਈ ਆ ਚਿੱਟੇ ਸਮੇਤ ਜਿਹਦੇ ਤੇ ਸਾਨੂੰ ਦੁੱਖ ਵੀ ਆ ਬਈ ਉਹਦੀ ਥੋੜੇ ਸਮੇਂ ਦੇ ਵਿੱਚ 31 ਬਦਲੀਆਂ ਹੋਈਆਂ 31 ਉਹ ਬਦਲੀਆਂ ਕਿਉਂ ਹੋਈਆਂ ਇਹ ਪੁਲਿਸ ਦਾ ਤਾਂ ਸਰਕਾਰ ਦਾ ਸਿਸਟਮ ਕੀ ਆ ਉਹ ਨੰਗਾ ਕਰਦਾ ਉਹੀ ਜਿਹੜਾ ਨਾਂ ਬੋਲਦਾ ਮੈਂ ਨਾਂ ਲਾਉਣ ਤੋਂ ਗਰੇਲ ਦੀ ਕਰੂਗਾ ਉਮਰਾ ਨੰਗਲ ਦਾ ਨਾਂ ਬੋਲਦਾ ਇਹਦੇ ਪਵਾੜੇ ਪਹਿਲਾਂ ਵੀ ਪਾਏ ਹੋਏ ਆ ਸਾਨੂੰ ਯਾਦ ਆਉਂਦਾ ਉਹ ਜਲਤੋ ਵਾਲਾ ਕੋਲ ਜਦੋਂ ਕਾਲਜ ਦੇ ਵਿੱਚ ਪੜ੍ਹਦੀਆਂ ਸਾਡੀਆਂ ਧੀਆਂ ਤੇ ਬੇਟੀਆਂ ਨੂੰ ਉਮਰਾ ਨੰਗਲ ਦੇ ਸਸ਼ਕਾਰੇ ਹੋਏ ਐਸਐਚਓ ਨੇ ਚੱਕ ਕੇ ਕੁੱਟਿਆ ਸੀ ਤਾ ਸਾਡੀ ਜਥੇਬੰਦੀ ਉਸ ਦੀ ਹਮਾਇਤ ਤੇ ਗਈ ਸੀ ਤੇ ਇਸ ਦਾ ਜਿਹੜਾ ਪੂਸਰਿਆ ਹੋਇਆ ਥਾਣੇਦਾਰ ਸੀ ਉਹ ਤਿੰਨ ਵਾਰੀ ਫੈਸਲਾ ਕਰਕੇ ਇਕਾਈ ਰੋੜੀ ਕਪੂਰਾ ਦੇ ਹਾਰੇ ਕੱਢਦਾ ਸੀ ਵੀ ਮੇਰਾ ਫੈਸਲਾ ਕਰਾ ਦਿਓ ਆ ਬੈਠਾ ਸਾਡਾ ਗਰਦੀਪ ਸਿੰਘ ਰਾਮਪੁਰਾ ਅਸੀਂ ਸੂਬੇ ਵੱਲੋਂ ਡਿਊਟੀ ਲਈ ਬਈ ਥਾਣੇਦਾਰ ਮਾਫੀ ਮੰਗਣ ਆ ਰਿਹਾ ਉਹਨੂੰ ਮਾਫੀ ਦੇ ਦਿਓ ਲੋਕਾਂ ਦੇ ਇਕੱਠ ਦੇ ਵਿੱਚ ਇਸ ਕਰਕੇ ਮਸਲੇ ਨੂੰ ਨਵੇੜਦਿਆ ਜਿਹੜਾ ਕਹਿੰਦੇ ਹੁੰਦੇ ਆ ਅਸੀਂ ਸੰਘਰਸ਼ ਮੋਲ ਲੈਦੇ ਫਿਰਦੇ ਆ ਨਹੀਂ ਸੀ ਪਰ ਹੋਇਆ ਕੀ ਹੋਇਆ ਇਹ ਉਹ ਪੁੱਛ ਰਿਆ ਥਾਣੇਦਾਰ ਨਹੀਂ ਆਇਆ ਜਿਹਦੇ ਤੇ ਉਮਰਾਂ ਨੰਗਲ ਦਾ ਹੱਥ ਸੀ ਤੇ ਡੀਐਸਪੀ ਆਇਆ ਉਸ ਕੱਠ ਦੇ ਵਿੱਚ ਵਿਦਿਆਰਥੀ ਨਾਰੇ ਲਾਉਣ ਲੱਗ ਗਏ ਤੇ ਥਾਣੇਦਾਰ ਨੇ ਗੁੰਡਾ ਫੋਰਸ ਭੇਜੀ 35 40 ਜਾਣੇ ਉੱਥੇ ਟਕਰਾਅ ਹੁੰਦਾ ਸਾਡੇ ਬੱਚਿਆਂ ਕੋਲੇ ਤਾਂ ਨਾ ਰਹੀ ਸੀ ਹੋਰ ਤਾਂ ਡਾਂਗਾਂ ਤਾਂ ਹੈ ਨਹੀਂ ਸੀ ਤਾਂ ਜਿਹੜਾ ਉਹ ਡੀਐਸਪੀ ਆ ਉਹ ਪ੍ਰਵੋਕ ਹੁੰਦਾ ਆਪਦਾ ਪਿਸਤਲ ਕੱਢਦਾ ਆ ਆਪਣੀ ਪੁੱੜਪੜੀ ਦੇ ਵਿੱਚ ਗੋਲੀ ਮਾਰਦਾ ਗੋਲੀ ਕੱਲੇ ਦੇ ਨਹੀਂ ਵੱਜੀ ਗਾਹਾਂ ਉਹਦਾ ਗਨਮੈਨ ਖੜਾ ਉਹਦੇ ਵੀ ਅੱਖ ਦੇ ਵਿੱਚ ਚੜ ਕੇ ਦੋ ਕਤਲ ਹੋ ਗਏ ਤੇ ਐਨ ਕਲਾਬੀ ਜਥੇਬੰਦੀਆਂ ਇੱਕ ਹਫ਼ਤਾ ਉੱਥੇ ਸੰਘਰਸ਼ ਕਰਦੀਆਂ ਰਹੀਆਂ ਭਈਆ ਡੀਐਸਪੀ ਦਾ ਤੇ ਹੌਮਦਾਰ ਦਾ ਕਾਤਲਾ ਜਿਹੜਾ ਐਸਐਚਓ ਉੱਥੇ ਤੇ ਪਰਚਾ ਦਰਜ ਕਰੋ ਨਹੀਂ ਸੀ ਹੋਇਆ ਅਖੀਰ ਨੂੰ ਜਿਹੜਾ ਇਹ ਐਸਐਸਪੀ ਨਾਨਕ ਸਿੰਘ ਆ ਜੀ ਦੀ ਅਗਵਾਈ ਦੇ ਵਿੱਚ ਹੁਣ ਪਟਿਆਲੇ ਤੁਸੀਂ ਦੇਖਿਆ ਕੀ ਕੁਛ ਹੋਇਆ ਇਹ ਹੀ ਨਾਨਕ ਸਿੰਘ ਸਾਨੂੰ ਕਹਿੰਦਾ ਸੀ ਲੋਕ ਲਹਿਰ ਵਾਲਿਆਂ ਨੂੰ ਵੀ ਜੇ ਹੁਣ ਇਹ ਤੂੰ ਬਾਤ ਤੁਸੀਂ ਕਹੋਗੇ ਵੀ ਥਾਣੇਦਾਰ ਤੇ ਪਰਚਾ ਦਰਜ ਕਰ ਲਾ ਮੈਂ ਰੋਈ ਸਕਦਾ ਇਹ ਤੂੰ ਬਾਤ ਕੁਛ ਨਹੀਂ ਜਾਰ ਕਰਨਾ ਚਾਹੀਦਾ ਨਾਨਕਸنگ ਨੂੰ ਫਰੀਦਕੋਟ ਵਾਲਾ ਵਾਕਾ ਤੇ ਫਿਰ ਹੋਇਆ ਫੈਸਲਾ ਇਹ ਸੀ ਬਈ ਜੈਤੋ ਦੇ 8900 ਦੇ ਇਕੱਠ ਦੇ ਵਿੱਚ ਉਹ ਥਾਣੇਦਾਰ ਨੇ ਮਾਫੀ ਮੰਗੀ ਸੀ ਜਿਹੜੀ 9.5 ਮਿੰਟ ਦੀ ਵੀਡੀਓ ਪੰਜਾਬ ਦੇ ਲੋਕਾਂ ਦੇ ਸਾਹਮਣੇ ਕੀਤੀ ਸੀ ਇਹ ਲੋਕ ਸ਼ਕਤੀ ਦਾ ਝਲਕਾਰਾ ਸੀ ਵੀ ਇੱਕ ਇੰਸਪੈਕਟਰ ਲੋਕਾਂ ਦੇ ਇਕੱਠ ਦੇ ਵਿੱਚ ਮਾਫੀ ਮੰਗ ਕੇ ਖੜਾ ਛੜਾਉਂਦਾ ਮੈਂ ਇੱਕੋ ਹੀ ਸੁਨੇਹਾ ਦੇਣਾ ਚਾਹੁੰਨਾ ਉਹ ਜਿਹੜੀਆਂ ਪੂਸਰੀਆਂ ਹੋਈਆਂ ਬੀਬੀਆਂ ਭਾਵੇਂ ਸਾਡੀਆਂ ਧੀਆ ਲੱਗਦੀਆਂ ਪਰਤੀਓ ਜਦੋਂ ਤੁਹਾਡੇ ਮਾਰੇ ਦੇ ਨੌਂਦਿਆ ਨਾ ਉਦੋਂ ਤੁਸੀਂ ਕਾਨੂੰਨ ਚੋਂ ਬਾਹਰ ਜਾਂਦੀਓ ਜਦੋਂ ਤੁਸੀਂ ਕਾਨੂੰਨ ਚੋਂ ਬਾਹਰ ਜਾਂਦੀਓ ਫਿਰ ਮੈਨੂੰ ਉਹ ਰਾਤ ਆ ਯਾਦ ਆਉਂਦਿਆ 1.5 ਮਹੀਨਾ ਮੇਰੇ ਵਾਲੀ ਬਾਰਕ ਦੇ ਵਿੱਚਾਂ ਡੋਰਮਟਰੀ ਦੇ ਵਿੱਚ ਥਾਣੇਦਾਰ ਬੰਦ ਸੀ ਮੇਰੇ ਨਾਲ ਉਹ ਮੈਂ 1.5 ਮਹੀਨੇ ਦੇ ਵਿੱਚ 25 ਜਾਂ 30 ਕਿਤਾਬਾਂ ਪੜੀਆਂ ਅਸੀਂ ਬੜੀ ਸੀ ਜੇਲ੍ਹ ਦੇ ਵਿੱਚ ਕਿਤਾਬਾਂ ਪੜ੍ਹਦੇ ਸੀ ਪਰ ਉਹ ਕਮਲਾ ਹੋਇਆ ਸੀ ਮੇਰੇ ਨਾਲ ਦੀ ਮੇਰੇ ਨਾਲ ਜਿਹੜੇ ਉਲਟੀ ਸਾਂਝੀ ਸੀ ਥਾਣੇਦਾਰ ਦੀ ਉਹ ਕਮਲਾ ਹੋਇਆ ਸਿਰਫ 5000 ਰੁਪਏ ਰਿਸ਼ਵਤ ਲੈ ਕੇ 10 ਮਹੀਨਾ ਹੋ ਗਿਆ ਸੀ ਇਹਨਾਂ ਕੁੜੀਆਂ ਨੂੰ ਸੁਣਾਉਣੀ ਕਰਦਾ ਆ ਓ ਚੰਡਾ ਸਿਓ ਦੱਸ ਕੇ ਗਿਆ ਵੀ ਉਹ ਥਾਣੇਦਾਰ ਦੇ ਪਲਾਸਟਰ ਉਤੋਂ ਦੀਓ ਕਰੀ ਫਿਰਦਾ ਸੀ ਭਰਾਵੋ ਜਦੋਂ ਲੋਕ ਪਲਾਸਟਰ ਕਰਦੇ ਆ ਨਾ ਉਹ ਪਲਾਸਟਰ ਦਾ ਫਿਰ ਦੁੱਖ ਬੜਾ ਲੱਗਦਾ ਅਸੀਂ ਪਲਾਸਟਰ ਕੀਤਾ ਸੀ ਸਾਡੀ ਲੋਕ ਲਹਿਰ ਨੇ ਪਲਾਸਟਰ ਕੀਤਾ ਸੀ ਜਦੋਂ ਪਿਆਰਾ ਸਿੰਘਾ ਕਿਰਪਾਲ ਸਿੰਘ ਵਾਲੇ ਦਾ 1995 ਦੇ ਵਿੱਚ ਇਹ ਜੇ ਪੂਸਰੇ ਹੋਏ ਖਣੇਦਾਰ ਨੇ ਕਤਲ ਕੱਢਣ ਲਈ ਕਤਲ ਕਰਤਾ ਸੀ ਤਾਂ ਫਿਰ ਲੋਕ ਲਹਿਰ ਉੱઠી ਸੀ ਮਹਿਲ ਕਲਾਂ ਦੀ ਧਰਤੀ ਤੇ ਸ਼ਿਵਿਆਂ ਦੇ ਵਿੱਚੋਂ লাশ ਕੱਢੀ ਸੀ ਪਿਆਰਾ ਸਿੰਘ ਦੀ ਤੇ ਉਹ ਥਾਣੇਦਾਰ ਤੇ ਪਲਾਸਟਰ ਲਾਇਆ ਸੀ 2 ਸਾਲ ਦੀ ਸਜ਼ਾ ਕਰਾਈ ਸੀ ਲੋਕ ਲਹਿਰ ਨੇ ਇੱਥੇ ਹੀ ਬੱਸ ਨਹੀਂ ਇਸ ਲੋਕ ਲਹਿਰ ਨੇ ਪਤਾ ਕਰਿਓ ਸ਼ੇਰਪੁਰ ਦਾ ਇਲਾਕੇ ਦੇ ਵਿੱਚ ਕਾਲਾ ਬੂਲਾ ਪੈਂਦਾ ਹੈ ਪੁਲਿਸ ਵਾਲੇ ਪੁੱਸਰਿਆ ਹੋਏ ਨੇ ਇੱਕ ਨੌਜਵਾਨ ਨੂੰ ਕੁੱਟ ਰਹੇ ਐ 30000 ਰੁਪਏ ਦੀ ਮੰਗ ਕਰਦੇ 30000 ਰੁਪਿਆ ਦੇ ਤੂੰ ਤਾਂ ਸ਼ਰਾਬ ਵੇਚਦਾ ਕਿਉਂਕਿ ਜੇ 30000 ਮਿਲ ਜਨਾ ਫਿਰ ਉਹਨੇ ਸ਼ਰਾਬ ਨਹੀਂ ਸੀ ਵੇਚੀ ਕੁੱਟਦਿਆਂ ਤੋਂ ਮੁੰਡਾ ਮਰ ਗਿਆ ਆ ਸਾਰੀਆਂ ਜਨਤਕ ਜਥੇਬੰਦੀਆਂ ਖਾਸ ਕਰਕੇ ਕਿਸਾਨੀ 2004 ਦੇ ਵਿੱਚ ਬੰਬੇ ਗਏ ਹੋਏ ਸੀ ਮੈਂ ਪਿੰਡ ਸੀ ਮੇਰੀ ਬੇਟੀ ਦਾ ਵਿਆਹ ਸੀ ਫਿਰ ਲੋਕ ਲਹਿਰ ਖੜੀ ਕੀਤੀ ਧੂਰੀ ਹਸਪਤਾਲ ਦੇ ਵਿੱਚੋਂ ਨਾਰੇ ਲਾ ਕੇ ਲੋਕ ਲਹਿਰ ਵੱਜੀ ਉਸ ਨੌਜਵਾਨ ਦੀ লাশ 22 ਪੋ ਨੂੰ ਚੇਰਪੁਰ ਦੇ ਚੌਂਕ ਦੇ ਵਿੱਚ ਪਈ ਸੀ ਰਾਤ ਨੂੰ ਤੇ ਰਾਤੇ ਰਾਤ ਇਹ ਲੋਕ ਲੈਣ ਦੀ ਫੇਟ ਨੇ 6 ਪੁਲਿਸ ਪੁਲਸਾਂ ਆਗੂ ਪੁਲਸ ਦੇ ਜਿਹੜੇ ਅਫਸਰ ਸੀ ਉਹਨਾਂ ਦੇ ਪਰਚਾ ਦਰਜ ਕਰਾਇਆ ਜਿੰਨਾ ਚਾਹ ਡੀਐਸਪੀ ਸੀ ਗੁਰਜੀਤ ਸਿੰਘ ਜਿਹਨੇ ਮਾਨਸਾ ਦੇ ਵਿੱਚ ਵੀ ਇੱਕ ਮੁੰਡਾ ਮਾਰਿਆ ਸੀ ਮਾਨਸਾ ਵਾਲਿਓ ਯਾਦ ਹੋ ਤੁਹਾਨੂੰ ਰਾਤੇ ਰਾਤ ਤਿੰਨ ਫੜਾਇਆ ਤੇ ਜਦੋਂ ਦਾਸ ਹੁਣੀ ਬਠਿੰਡੇ ਜੇਲ੍ਹ ਦੇ ਵਿੱਚ ਸੀ ਤਾ ਉਹਦੋਂ ਨਾਲ ਛਿਆਨ عمر ਕਹਿੰਦੀ سزا ਹੋਈ ਤੇ ਅਸੀਂ ਰੱਬ ਤੋਂ ਮੰਗਿਆ ਸਾਡੀ ਕੀਤੀ ਕਿਰਤ ਕਮਾਈ ਦਾ ਸਾਡੀ ਝੋਲੇ ਜੀ ਵੀ ਪਾਵਾ ਰਬਾ ਕੁਛ ਤਾਹੋ ਗਰਜੀਤ ਡੀਐਸਪੀ ਬਠਿੰਡਾ ਜੇਲ੍ਹ ਚ ਗਿਆ ਸੀ ਤੇ ਉਹਦੀ ਦੁਰਗਤੀ ਜਿਹੜੀ ਹੋਈ ਆ ਉਹ ਸਾਨੂੰ ਪਤਾ ਜਾਂ ਜੇਲ੍ਹ ਦੇ ਕੈਦੀਆਂ ਨੂੰ ਪਤਾ ਸਾਰਾ ਦਿਨ ਸਾਰੀ ਰਾਤ ਨਹੀਂ ਸੀ ਨਿਕਲ ਦਿੰਦੇ ਫਾਂਸੀ ਕੋਹੜੀ ਦੇ ਵਿੱਚੋਂ ਇਸ ਕਰਕੇ ਇੱਥੇ ਹੀ ਵਸਨੀ ਲੜੀ ਲੰਮੀ ਆ ਉਹ ਬੀਬਾ ਤੂੰ ਸਾਡੀ ਧੀਰੇ ਤਾਂ ਮਾਰਤੀਆਂ ਡਾਂਗਾ ਆ ਕੋਲੇ ਮਹਾਰਾਜ ਪਿੰਡਾਂ ਮਹਾਰਾਜ ਇੱਥੇ ਦਿਆਲ ਸਿੰਘ ਪੱਈਆ ਪੋਚਾ ਲਾਉਂਦਾ ਗੁਰਦੁਆਰੇ ਚ ਤੇ ਉਹਦਾ ਪਰਿਵਾਰ ਉਹਨੂੰ ਗਾਲਾਂ ਕੱਢਦਾ ਜਿਨੇ ਐਫ ਆਈ ਆਰ ਨਹੀਂ ਸੀ ਦਰਜ ਕੀਤੀ ਸਾਡੀ ਉਹ ਕਰਨਜੀਤ ਬੇਟੀ ਜਦੋਂ ਗਵਾਹ ਹੋ ਗਈ ਸੀ ਉਹ ਘਰੇ ਭੇਜਿਆ ਹੋਇਆ ਲੋਕ ਲਹਿਰ ਦੀ ਇਹੇ ਜੀ ਤੱਕ ਪੈਂਦੀ ਹੁੰਦੀ ਆ ਇੱਥੇ ਹੀ ਵਸਨੀ ਤੁਸੀਂ ਸੁਣਿਆ ਮੋਗੇਰੇ ਵਿੱਚ ਘਰਚੇ ਨੂੰ ਹੁਣ ਸਜ਼ਾ ਹੋਈ ਆ 5 ਸਾਲ ਦੀ ਕਿਉਂਕਿ ਘਰਚਾਈਆ ਨਾ ਉਹ ਜਿਹੜਾ ਐਸਐਸਪੀ ਸੀ ਇਹ ਮਾਇਲਕਲਾਂ ਵਾਲੇ ਘੋੜ ਦੇ ਵਿੱਚੋਂ ਬਚ ਕੇ ਨਿਕਲ ਗਿਆ ਸੀ ਮਾਫੀ ਮੰਗ ਕੇ ਸਤੇਜ ਤੇ ਬੋਲਦੇ ਨੇ ਕਹਿੰਦਾ ਸੀ ਕਿ ਕੁੜੀ ਕਿਸੇ ਕਾਲਜ ਦੇ ਮੁੰਡੇ ਨਾਲ ਚਲੀ ਗਈ ਹੋ ਤੇ ਸਾਡੀਆਂ ਭੈਣਾਂ ਨਾਲ ਛਿੱਤਰ ਲਾ ਲੇ ਥੱਲਿਓ ਅਸੀਂ ਵਿਚਾਲੇ ਹੋਏ ਉਹ ਬਚਾਤਾ ਸੀ ਪਰ ਇਹ ਲੋਕ ਲਹਿਰ ਦੀ ਫੇਟ ਲੈ ਫੇਰ ਉਮਰ ਕਾਤੀ ਸਜ਼ਾ ਕਰਾਤੀ ਜ ਨਹੀਂ ਬਾਈ ਕਰਚੇ ਨੂੰ سزا ਹੋ ਗਈ ਨਾ ਆ ਜਿਹੜਾ ਮੋਕੇ ਦੇ ਵਿੱਚ ਹਾਂ ਸਕੈਂਡਲ ਫੜਿਆ ਉਹਦੇ ਵਿੱਚ ਚੜ ਗਿਆ ਇੱਥੇ ਹੀ ਵਸਣੀ ਭਰਾਵੋ ਬਹੁਤ ਕੁਛ ਆ ਮੈਨੂੰ ਯਾਦ ਆ ਜਦੋਂ ਅਸੀਂ 1.5 ਸਾਲ ਬਠਿੰਡੇ ਜੇਲ੍ਹ ਦੇ ਵਿੱਚ ਲਾਇਆ ਬੀੜ ਵਾਲਿਆਂ ਦੇ ਵਿੱਚੋਂ ਕੋਈ ਨਾ ਕੋਈ ਸਾਥੀ ਜ਼ਰੂਰ ਇੱਥੇ ਹੋਊਗਾ ਬੀੜ ਵਾਲਿਆਂ ਤਾਂ ਬੜਾ ਜਬਰ ਹੋਇਆ ਤਾਨੂੰ ਬਠਿੰਡੇ ਤੇ ਚਾਰ ਮੁੰਦੇ ਜਿਹੜੇ ਆਗੂ ਸੀ ਉਹ ਸ਼ਾਮ ਨੂੰ ਸਾਡੇ ਕੋਲੇ ਜੇਲ੍ਹ ਚ ਚਲੇ ਗਏ ਪਰ ਉਹਨਾਂ ਦੇ ਵਿੱਚੋਂ ਚਾਰਾਂ 'ਚੋਂ ਇੱਕ ਮੁੰਡਾ ਥਾਣੇਦਾਰ ਦਾ ਸੀ ਸਾਡੀ ਵੀ ਲੋਕ ਲਹਿਰ ਦਾ ਆਗੂ ਸੀ ਉਹ ਸਾਨੂੰ ਪੁਲਿਸ ਨਾਲ ਨਫ਼ਰਤ ਨਹੀਂ ਹੈ ਪੁਲਿਸ ਦੇ ਗੈਰਕਾਨੂੰਨੀ ਕੰਮਾਂ ਨਾਲ ਨਫ਼ਰਤ ਹੈ ਜਿਹੜੇ ਆਪ ਕਾਨੂੰਨ ਘਟਦੇ ਆ ਸੋ ਭਰਾਵੋ ਇੱਥੇ ਹੀ ਵਸਣੀ ਪੁਲਿਸ ਜ਼ਬਰ ਦੀ ਕਹਾਣੀ ਲੰਮੀ ਆ ਅੱਜ ਮੈਨੂੰ ਯਾਦ ਆਉਂਦਾ ਉਹ ਪਿਆਰਾ ਸਿੰਘ ਦੱਦਾ ਹੂਰ ਤਹਿਲ ਸਿੰਘ ਦੱਦਾ ਹੂਰ ਬਿਆਸ ਸਿੰਘ ਮੂਮ ਕਿਉਂ ਯਾਦ ਆਉਂਦਾ ਕਿਉਂਕਿ ਉਹਨਾਂ ਨੇ ਦੱਦਾ ਹੋਰ ਦੀ ਚੌਂਕੀ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਤੇ ਗੋਲੀ ਮਾਰਤੀ ਸੀ ਜਿਹੜਾ ਗੁੰਡਾਗਰਦੀ ਕਰਦਾ ਸੀ ਉਹ ਜਿੱਥੇ ਆਪ ਵਾਲੀ ਸਰਕਾਰ ਲੋਕਾਂ ਲਹਿਰਾ ਤੇ ਜ਼ਬਰ ਕਰਦੀ ਆ ਇਹਦੇ ਡੀਐਸਪੀ ਦੇ ਸਾਹਮਣੇ ਆਮ ਆਦਮੀ ਪਾਰਟੀ ਦਾ ਸਰਪੰਚ ਉਹ ਇੱਕ ਇੰਸਪੈਕਟਰ ਤੇ ਗੋਲੀ ਮਾਰਦਾ ਉਹਦੇ ਪਿਸਤੌਲ ਨਾਲ ਮਾਰਦਾ ਕਿੱਧਰ ਗਈ ਵੀ ਬਹਾਦਰ ਪੁਲਿਸ ਛੋਟੀ ਵੀ ਨਹੀਂ ਵੱਜੀ ਉਹਨਾਂ ਦੇ ਕਿਉਂਕਿ ਉਹ ਸਿਆਸਤਦਾਨ ਸੀ ਇਸ ਕਰਕੇ ਭਰਾਵੋ ਆਉਣ ਵਾਲਾ ਸਮਾਜ ਜਿਹੜਾ ਸਲੂਟ ਆ ਤੁਹਾਡੇ ਕੱਠ ਨੂੰ ਅੱਜ ਦੇ ਨੂੰ ਆਏ ਆ ਕਿਤੇ ਤੂੜੀ ਵਾਲੀ ਮਸ਼ੀਨ ਚੱਲਦੀ ਆ ਕਿਤੇ ਤੂੜੀ ਅੰਦਰ ਪਾਉਂਦੇ ਆ ਕਿਤੇ ਕਮਬੈਨਾ ਚੱਲਦੀਆਂ ਕਿਤੇ ਮੰਡੀਆਂ 'ਚ ਬੈਠੇ ਆ ਪਰ ਤੁਸੀਂ ਸੱਚੀ ਹੋਈਏ ਦੱਸ ਤਾ ਬਈ ਇਹ ਲਾਛਾ ਜੜੀਆਂ ਸਾਡੀਆਂ ਧੀਆ ਦੇ ਪਿੰਡਿਆਂ ਤੇ ਨਹੀਂ ਇਹ ਲੋਕ ਲਹਿਰ ਦੇ ਪਿੰਡਿਆਂ ਤੇ ਆ ਇਹਦੇ ਮਲਮ ਲੌੜੀਆਂ ਜੜੀ ਉਹ ਲੋਕ ਲਹਿਰ ਦੀਆਂ ਇੱਕ tane ਲੌੜੀਆਂ ਆਓ ਬਈ ਫੇਰਾ ਕੱਠ ਲੋਹੇ ਦੀ ਲੱਠ ਸਿਰ ਵਿੱਚ ਜਾਲਮ ਦੇ ਮਾਰੀਏ ਜਿੰਨਾ ਚਿਰ ਕਰਾਰੀ ਚੋਟ ਨਹੀਂ ਵੱਜਦੀ ਉਹਨਾਂ ਚਿਰ ਜੜੀ ਦਾਮਰੀ ਲਵਾ ਦੇ